ਪਟਿਆਲੇ ਵਿੱਚ ਮੋਟਰਸਾਈਕਲ ਚੋਰੀ ਕਰਨ ਦੀਆਂ ਘਟਨਾਵਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਹੁਣ ਇਸ ਤੇ ਬ੍ਰੇਕ ਲੱਗੀ ਹੈ, ਕਿਉਂਕਿ ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਦੇ ਦੋ ਮੈਂਬਰਾਂ ਨੂੰ ਪਟਿਆਲਾ ਪੁਲਿਸ ਨੇ ਕਾਬੂ ਕੀਤਾ ਹੈ, ਜਿਨ੍ਹਾਂ ਪਾਸੋਂ ਚੋਰੀ ਦਾ ਮੋਟਰਸਾਈਕਲ ਅਤੇ ਐਕਟਿਵਾ ਬਰਾਮਦ ਕੀਤੀ ਗਈ ਹੈ। ਪਟਿਆਲੇ ਦੇ ਡੀਐਸਪੀ ਵਿਵੇਕ ਚੌਧਰੀ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ, ਮੋਟਰਸਾਈਕਲ ਚੋਰੀ ਕਰਨ ਵਾਲੇ ਗਰੋਹ ਦੇ ਦੋ ਮੈਂਬਰ ਕਾਬੂ ਕੀਤੇ ਗਏ ਨੇ, ਜਿਨ੍ਹਾਂ ਪਾਸੋਂ ਚੋਰੀ ਦਾ ਮੋਟਰਸਾਈਕਲ ਅਤੇ ਇੱਕ ਐਕਟਿਵਾ ਵੀ ਬਰਾਮਦ ਕੀਤੀ ਗਈ ਹੈ। ਦੋਸ਼ੀਆਂ ਤੋਂ ਪੁੱਛਗਿੱਛ ਜਾਰੀ ਹੈ ਅਤੇ ਉਹਨਾਂ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ। ਇਹ ਵੀ ਪਤਾ ਲੱਗ ਜਾਵੇਗਾ ਕਿ ਹੋਰ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ।
ਅ, ਮਾਨਯੋਗ ਡੀਜੀਪੀ Punjab ਅਤੇ ਐਸਐਸਪੀ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਅਪਰਾਧੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੀ ਹੈ। ਇਸੀ ਕੜੀ ਦੇ ਵਿੱਚ S H O police police station civil lines Amrit ਅਤੇ ਅ, ਚੌਕੀ ਇੰਚਾਰਜ ਮਾਡਲ ਟਾਊਨ ਅ, ਰਣਜੀਤ ਅ, ਦੀ ਟੀਮ ਨੂੰ ਵੱਡੀ ਸਫਲਤਾ ਮਿਲੀ ਹੈ। ਚੌਦਾਂ ਸਤੰਬਰ ਦੋ ਹਜ਼ਾਰ ਚੌਵੀ ਨੂੰ ਅ, ਅ, ਸਾਨੂੰ ਇੱਕ ਕੰਪਲੇਂਟ ਮਿਲੀ ਅ, ਮਨਪ੍ਰੀਤ ਸਿੰਘ ਵੱਲੋਂ, ਜਿਹਨੇ ਕਿਹਾ ਕਿ ਜੀ ਉਹਦਾ ਕੋਈ ਅ, ਪਲਸਰ ਮੋਟਰਸਾਈਕਲ ਸੀਗਾ ਜਿਹਨੂੰ ਕਿਸੇ ਨੇ ਚੋਰੀ ਕੀਤਾ ਹੈ। ਉਸ ਚੋਰੀ ਦੀ ਕੰਪਲੇਂਟ ਨੂੰ ਕੋਗਨੀਜ਼ੈਂਸ ਵਿੱਚ लेते ਹੋਏ ਇੱਕ ਪਰਚਾ ਦਿੱਤਾ ਗਿਆ ਅੰਡਰ ਤਿੰਨ ਸੌ ਤਿੰਨ B N S Act in police section in police station Civil Lines। ਚੋਰੀ ਦੀ ਵਾਰਦਾਤੋਂ ਨੂੰ ਧਿਆਨ ਵਿੱਚ ਰੱਖਦੇ ਹੋਏ, ਕੁਇਕ ਐਂਡ ਸਵਿਫਟ ਐਕਸ਼ਨ ਲੈਂਦੇ ਹੋਏ ਅ, ਵੱਖ-ਵੱਖ ਜਗ੍ਹਾਵਾਂ 'ਤੇ ਨਾਕਾਬੰਦੀ ਅਤੇ ਅ, ਗਸ਼ਤ ਕੀਤੀ ਗਈ। ਅ, ਚੌਕੀ ਇੰਚਾਰਜ ਰਣਜੀਤ ਸਿੰਘ ਅ, ਨੇ ਨਾਕਾ ਜਿਹੜਾ ਹੈਗਾ ਹੈ ਨਾਭਾ ਰੋਡ ਨੇੜੇ ਆਈਟੀਆਈ ਪਟਿਆਲਾ ਵਿਖੇ ਲਗਾ ਰੱਖਾ ਸੀਗਾ, ਜਿੱਧਰ ਇਹ ਮੋਟਰਸਾਈਕਲ 'ਤੇ ਤਿੰਨ ਬੰਦੇ ਜਿਹੜੇ ਹੈ ਆਂਦੇ ਹੋਏ ਦਿਖਾਈ ਦਿਏ ਤੇ ਇਹਨੂੰ ਰੁਕਵਾ ਕੇ ਫਿਰ ਇਹਨਾਂ ਇਹਨਾਂ ਤੋਂ ਪੁੱਛਗਿੱਛ ਕੀਤੀ ਗਈ ਅ, ਤੇ ਬਾਈਕ ਬਰਾਮਦ ਕੀਤੀ ਗਈ। ਦੋ ਜਿਹੜੇ ਦੋਸ਼ੀਆਂ ਹੈ ਜਿਨ੍ਹਾਂ ਨੂੰ ਰਾਉਂਡ ਅਪ ਕੀਤਾ ਗਿਆ ਹੈ, ਇਹਨਾਂ ਦਾ ਨਾਮ ਹੈਗਾ ਜੀ ਲਖਵੀਰ ਸਿੰਘ ਉਰਫ ਲੱਖਾ, ਅ, ਜਿਹਦੀ ਉਮਰ ਹੈਗੀ ਤੇਈ ਸਾਲ ਅ, ਤੇ ਇਹ ਰਹਿਣੇ ਵਾਲਾ ਹੈ ਚ- ਅ, ਚੁੱਕੀ ਅ, ਪਿੰਡ ਗੱਗਾ ਪੁਲਿਸ ਸਟੇਸ਼ਨ ਵਿੱਚ, ਅ, ਤੇ ਦੂਜਾ ਬੰਦਾ ਹੈ ਅ, ਸੁਖਮਨਜੋਤ ਉਰਫ ਅ, ਜਗਮਨ, ਅ, ਇਹ ਜੀ ਹੈਗੀ ਇਹਦੀ ਅ, ਰਿਹਾਇਸ਼ ਅ, ਸਮਾਣੇ। ਇਹਨਾਂ ਤੋਂ ਜਬ ਪੁੱਛਗਿੱਛ ਕੀਤੀ ਗਈ ਤੇ ਇਹਨਾਂ ਤੋਂ ਇਹਨਾਂ ਦੀ ਪੁੱਛਗਿੱਛ ਵਿਖੇ ਅ, ਪੰਜ ਹੋਰ ਅ, ਜਿਹੜੇ ਬੇਨੰਬਰੀ ਮੋਟਰਸਾਈਕਲ ਤੇ ਪੰਜ ਤਿੰਨ ਸਕੂਟਰੀਆਂ ਹੋਰ ਬਰਾਮਦ ਕੀਤੀ ਗਈਆਂ ਹਨ। ਅ, ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ, ਇਹ ਜਿਹੜੇ ਅ, ਚੋਰੀ ਹੋਏ ਮੋਟਰਸਾਈਕਲ ਅਤੇ ਸਕੂਟਰੀਆਂ ਹੈ, ਉਹਨਾਂ ਦੇ ਸਪੇਅਰ ਪਾਰਟਸ ਨਿਕਾਲ ਕੇ ਉਹ ਉਹ ਸਪੇਅਰ ਸਪੇਅਰ ਪਾਰਟਸ ਜਿਹੜੇ ਹੈਗੇ ਆ ਉਹ ਬਾਹਰਲੀ ਸਟੇਟ ਵਿੱਚ ਅ, ਜਿਹੜੇ ਹੈ ਸਪਲਾਈ ਕਰਦੇ ਸੀਗੇ। ਅ, ਦੋਨੋਂ ਦੋਸ਼ੀਆਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਇਹਨਾਂ ਦਾ ਦੋ ਦਿਨਾਂ ਦਾ ਰਿਮਾਂਡ ਹਾਸਿਲ ਕੀਤਾ ਗਿਆ ਹੈ। ਅ, ਦੋਨਾਂ ਦੌਰਾਨੇ ਪੁਲਿਸ ਰਿਮਾਂਡ ਅ, ਹੋਰ ਵੀ ਅ, ਜਿਹੜੇ ਹੈ ਖੁਲਾਸੇ ਅਤੇ ਰਿਕਵਰੀਜ਼ ਹੋਣੇ ਦੀ ਅ, ਕਾਫੀ ਅੱਛੀ ਅ, ਜਿਹੜੀ ਹੈ ਪੋਸਿਬਿਲਿਟੀ ਹੈ।
ਇਹਨਾਂ ਦੇ ਪਹਿਲਾਂ ਵੀ ਪਰਚੇ ਸੀਗੇ ਸਰ?
ਇੱਕ ਜਿਹੜਾ ਦੋਸ਼ੀ ਹੈ ਅ, ਇਹਦੇ ਵਿੱਚ ਲਖਵੀਰ ਸਿੰਘ, ਉਹਦੇ ਉੱਪਰ ਪਹਿਲੇ ਸੇ ਹੀ ਚਾਰ ਪਰਚੇ ਹੈਗੇ ਹੈ। ਦੂਜੇ ਦੋਸ਼ੀ ਦੇ ਉੱਪਰ ਕੋਈ ਉਹਦਾ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ।
ਤੇ ਹੋਰ ਵੀ ਕੋਈ ਮੋਟਰਸਾਈਕਲ ਵਗੈਰਾ ਬਰਾਮਦ ਹੋਏ ਇਹਨਾਂ ਕੋਲੋਂ ਕਿੱਥੋਂ?
ਇਨ ਨੌ ਮੋਟਰਸਾਈਕਲਾਂ ਦੇ ਅ, ਇਲਾਵਾ ਤਿੰਨ ਹੋਰ ਮੋਟਰਸਾਈਕਲ ਹੈ ਜਿਹੜੇ ਅਸੀਂ ਰਿਕਵਰ ਹੋ ਸਕਦੇ ਹੈ, ਇਹਨਾਂ ਨੇ ਦੱਸ ਦਿਆ ਸਾਨੂੰ, ਤੇ ਉਸ ਦੇ ਪਿੱਛੇ ਵੀ ਅਸੀਂ ਲੱਗੇ ਹੋਏ ਹਾਂ।
ਸਰ, ਇਹਨਾਂ ਨੇ ਕੋਈ ਮਤਲਬ ਜਿਵੇਂ ਪਹਿਲਾਂ ਸਪਲੈਂਡਰਸ ਦੇ ਉੱਤੇ ਨਿਗਾਹ ਹੁੰਦੀ ਸੀ ਚੋਰੀ ਕਰਨ ਵਾਲਿਆਂ ਦੀ, ਕੋਈ ਇਸ ਤਰ੍ਹਾਂ ਦਾ ਸੀਗਾ ਵੀ ਕੋਈ ਇੱਕ ਕੰਪਨੀ ਦੇ ਮੋਟਰਸਾਈਕਲ ਚੋਰੀ ਕਰਦੇ ਸੀਗੇ?
ਨਹੀਂ, ਜੈਸਾ ਕਿ ਮੈਂਨੇ ਦੱਸਿਆ ਤੁਹਾਨੂੰ ਕਿ ਮੋਟਰਸਾਈਕਲ ਅਤੇ ਸਕੂਟਰੀਆਂ ਤੇ ਵੱਖਰੀ ਵੱਖਰੀ ਜਿਹੜੀ ਵੀ ਇਹਨਾਂ ਨੂੰ ਲੱਗਦੀ ਸੀਗੀ ਕਿ ਵੀ ਚੋਰੀ ਕਰਨੇ ਲਾਇਕ ਹੋ ਸਕਦੀ ਹੈ, ਉਹ ਚੋਰੀ ਕਰਦੇ ਸੀਗੇ।
ਇਹਨਾਂ ਦੀ ਉਮਰ ਕਿੰਨੀ ਕੁ ਹੈ ਜੀ?
ਅ, ਜੋ ਲਖਵੀਰ ਸਿੰਘ ਹੈ, ਇਹਦੀ ਉਮਰ ਤੇਈ ਸਾਲ ਹੈਗੀ ਹੈ ਤੇ ਸੁਖਮਨਜੋਤ ਦੀ ਉਮਰ ਇੱਕੀ ਸਾਲ ਹੈ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਸਰ ਇਹਨਾਂ ਨੂੰ?
ਇਹਨਾਂ ਦਾ ਦੋ ਦਿਨਾਂ ਦਾ ਰਿਮਾਂਡ ਹੋਇਆ।
ਠੀਕ ਹੈ।